ਆਮ ਆਦਮੀ ਪਾਰਟੀ ਵੱਲੋਂ ਅੱਜ ਕੈਬਨਿਟ ਮੰਤਰੀ ਸਰਦਾਰ ਹਰਜੋਤ ਸਿੰਘ ਬੈਂਸ ਦੀ ਅਗਵਾਈ ਵਿੱਚ ਵਿਸ਼ਾਲ ਮੋਟਰਸਾਈਕਲ ਰੈਲੀ ਪਤਾਲਪੁਰੀ ਚੌਂਕ ਤੋਂ ਸ਼ੁਰੂ ਕੀਤੀ। ਇਹ ਰੈਲੀ ਲੋਕ ਸਭਾ ਹਲਕਾ ਸ਼੍ਰੀ anandpursahib ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਮਾਲਵਿੰਦਰ ਸਿੰਘ ਕੰਗ ਦੇ ਪ੍ਰਚਾਰ ਲਈ ਸ਼੍ਰੀ ਕੀਰਤਪੁਰ ਸਾਹਿਬ ਤੋਂ ਸ਼ੁਰੂ ਹੋ ਕੇ ਇਲਾਕੇ ਦੇ ਵੱਖ-ਵੱਖ ਪਿੰਡਾਂ ਤੋਂ ਹੁੰਦੀ ਹੋਈ ਜਲਫਾ ਮਾਤਾ ਮੰਦਿਰ ਨੰਗਲ ਵਿਖੇ ਸਮਾਪਤ ਹੋਵੇਗੀ। ਇਸ ਰੈਲੀ ਪ੍ਰਤੀ ਇਲਾਕੇ ਦੇ ਨੌਜਵਾਨਾਂ ਵਿੱਚ ਬਹੁਤ ਜ਼ਿਆਦਾ ਉਤਸ਼ਾਹ ਪਾਇਆ ਜਾ ਰਿਹਾ ਸੀ। ਪਿਛਲੇ 3 ਦਿਨਾਂ ਤੋਂ ਉਹ ਇਸ ਰੈਲੀ ਦੀ ਤਿਆਰੀ ਲਈ ਰੁੱਝੇ ਹੋਏ ਸਨ ਅਤੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਆਮ ਆਦਮੀ ਪਾਰਟੀ ਦੇ ਵਰਕਰ ਆਪਣੇ ਆਪਣੇ ਮੋਟਰਸਾਈਕਲਾਂ ਤੇ ਇਸ ਰੈਲੀ ਵਿੱਚ ਸ਼ਾਮਲ ਹੋਏ। ਇਹ ਰੈਲੀ ਸ਼੍ਰੀ ਕੀਰਤਪੁਰ ਸਾਹਿਬ ਤੋਂ ਹੋ ਕੇ ਜਲਫਾ ਮਾਤਾ ਮੰਦਿਰ ਨੰਗਲ ਵਿਖੇ ਸਮਾਪਤ ਹੋਵੇਗੀ। ਸ਼੍ਰੀ anandpursahib ਤੋਂ ਵਿਸ਼ੇਸ਼ ਰਿਪੋਰਟ।
ਸਾਰੀ ਰਾਤ ਵੱਖ-ਵੱਖ ਥਾਵਾਂ ਦੇ ਉੱਤੇ ਛਬੀਲਾਂ ਦਾ ਬੰਦੋਬਸਤ, ਹੋਰ ਪਿੰਡਾਂ ਦੇ ਵਿੱਚ ਸਵਾਗਤ ਲਈ ਦਿਨ ਰਾਤ ਤੋਂ ਲੱਗੇ ਹੋਏ ਆ ਸਾਡੇ ਸਾਰੇ ਸਾਥੀ। ਹਰ ਇੱਕ ਸਾਥੀ ਦਾ ਦਿਲੋਂ ਧੰਨਵਾਦ। ਆਓ ਆਪਾਂ ਇਸ ਦੀ ਆਗਾਜ਼ ਕਰੀਏ। ਗੁਰੂ ਸਾਹਿਬ ਕਿਰਪਾ ਕਰਨ, ਛੇਵੇਂ ਪਾਤਸ਼ਾਹ ਕਿਰਪਾ ਕਰਨ ਤੇ ਆਪਾਂ ਜਿਹੜਾ ਸਾਡਾ ਮਕਸਦ ਹੈ ਕਿ ਪੰਜਾਬ ਦੀ ਬੁਲੰਦ ਆਵਾਜ਼ ਅਸੀਂ ਲੋਕ ਸਭਾ 'ਚ ਭੇਜਣੀ ਹੈ ਸਰਦਾਰ ਮਾਲਵਿੰਦਰ ਸਿੰਘ ਕੰਗ ਦੇ ਰੂਪ ਦੇ ਵਿੱਚ, ਆਪਾਂ ਇਸ ਮਿਸ਼ਨ ਦੇ ਵਿੱਚ ਕਾਮਯਾਬ ਹੋਈਏ। ਬਾਬਾ ਗੁਰਦਿੱਤਾ ਜੀ ਤੋਂ ਆਸ਼ੀਰਵਾਦ ਲੈ ਕੇ ਬਾਬਾ ਬੁੱਢਨ ਜੀ।
ਹਾਂਜੀ ਸਰ, ਅੱਜ ਰੈਲੀ ਕੱਢੀ ਜਾ ਰਹੀ ਹੈ ਜੀ, ਕਿੱਦਾਂ ਦਾ ਉਤਸ਼ਾਹ ਲੋਕਾਂ 'ਚ ਦੇਖਣ ਨੂੰ ਮਿਲ ਰਿਹਾ ਹੈ?
ਬਹੁਤ ਜ਼ਿਆਦਾ ਉਤਸ਼ਾਹ ਹੈ। ਰੈਲੀ ਦੀ ਤਿਆਰੀ ਹੋਈ ਹੈ ਬਾਈਕ ਰੈਲੀ ਤੇ। ਆਪ ਸ਼ੁਮਾਰੇ ਜਿਹੜੇ ਨੌਜਵਾਨ ਹੈ ਉਹ ਪੁੱਛ ਰਹੇ ਆ ਵੀ ਰੈਲੀ ਕਦੋਂ ਚੱਲਣੀ ਹੈ। ਪਿਛਲੇ 3 ਦਿਨਾਂ ਤੋਂ ਇਹਦੀਆਂ ਤਿਆਰੀਆਂ ਹੋ ਰਹੀਆਂ ਹੈ ਤੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜਿਹੜੇ ਮੋਟਰਸਾਈਕਲ ਪੂਰੇ ਹਲਕੇ ਦੇ ਵਿੱਚ ਇੱਥੇ ਆ ਚੁੱਕੇ ਆ। ਬੈਂਸ ਸਾਹਿਬ ਦੀ ਅਗਵਾਈ ਦੇ ਵਿੱਚ, ਕੰਗ ਸਾਹਿਬ ਦੀ ਅਗਵਾਈ ਦੇ ਵਿੱਚ ਕੀਰਤਪੁਰ ਸਾਹਿਬ ਤੋਂ ਸ਼ੁਰੂ ਹੋ ਕੇ ਪਿੰਡਾਂ ਪਿੰਡਾਂ ਦੇ ਵਿੱਚ ਹੋ ਕੇ ਮਾਤਾ ਜਲਫਾ ਦੇਵੀ ਜੀ ਨੰਗਲ ਜਾ ਕੇ ਇਹ ਜਿਹੜੀ ਹੈ ਰੈਲੀ ਦੀ ਹੈ ਜਿਹੜੀ ਹੈ ਸਮਾਪਤੀ ਹੋਣੀ ਹੈ।
ਯੂਥ ਨੂੰ ਜਿਹੜੀ ਹੈ ਰੁਜ਼ਗਾਰ ਦਿੱਤਾ ਜਾਵੇਗਾ, ਵੱਡੀ ਗਿਣਤੀ ਵਿੱਚ ਇੱਥੇ ਯੂਥ ਵੀ ਮੌਜੂਦ ਹੈ। ਤੁਹਾਨੂੰ ਲੱਗਦਾ ਵੀ ਪੰਜਾਬ ਸਰਕਾਰ ਦਾ ਵਾਅਦਾ ਪੂਰਾ ਹੋਇਆ?
ਤਾਂ ਹੀ ਤਾਂ ਯੂਥ ਪੁੱਜ ਰਿਹਾ ਤੁਹਾਡੇ ਸਾਹਮਣੇ। ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜਿਹੜੇ ਪਹਿਲੇ 2 ਸਾਲਾਂ ਦੇ ਵਿੱਚ ਜਿਹੜੇ ਰੁਜ਼ਗਾਰ ਦੇ ਦਿੱਤੇ ਗਏ ਆ, ਜਿਹੜੇ ਗਰੰਟੀ ਜਿਹੜੀ ਦਿੱਤੀ ਸੀਗੀ ਉਹ ਰੁਜ਼ਗਾਰ ਦਿੱਤੇ ਗਏ ਆ। ਯੂਥ ਦੇ ਵਿੱਚ ਉਤਸ਼ਾਹ ਹੈ, ਉਹਨਾਂ ਨੂੰ ਸੁਨਹਿਰੀ ਮੌਕੇ ਮਿਲ ਰਹੇ, ਚਾਹੇ ਖੇਡਾਂ ਹੈ, ਚਾਹੇ ਸਟੱਡੀ ਦੇ ਵਿੱਚ ਹੈ, ਚਾਹੇ ਅਸੀਂ ਰੁਜ਼ਗਾਰ ਦੀ ਗੱਲ ਕਰੀਏ। ਜੇਕਰ ਅਸੀਂ ਗੱਲ ਕਰੀਏ ਆਪਣੇ ਹਲਕੇ ਦੇ ਵਿੱਚ ਹੀ ਹੈ ਤਾਂ ਵੱਡੀ ਗਿਣਤੀ ਦੇ ਵਿੱਚ ਜਿਹੜੀ ਹੈ ਉਹ ਇੰਸਪੈਕਟਰ ਭਰਤੀ ਹੋਏ ਆ, ਟੀਚਰਾਂ ਨੂੰ ਨੌਕਰੀਆਂ ਮਿਲੀਆਂ। ਉਸ ਤੋਂ ਇਲਾਵਾ ਵੱਖ-ਵੱਖ ਡਿਪਾਰਟਮੈਂਟ ਹੈ, ਚਾਹੇ ਉਹ ਵੈਟਰਨਰੀ ਡਿਪਾਰਟਮੈਂਟ ਹੈ, ਹੈਲਥ ਡਿਪਾਰਟਮੈਂਟ ਹੈ, ਲਾਈਨਮੈਨ ਹੈ, ਬਹੁਤ ਸਾਰੀ ਜਿਹੜੀ ਹੈ ਨੌਕਰੀ ਦੇ ਹੈ ਸੈਂਕੜੇ ਦੀ ਤਾਦਾਦ ਦੇ ਵਿੱਚ ਜਿਹੜੇ ਮੌਕੇ ਉਹ ਨੌਜਵਾਨਾਂ ਨੂੰ ਮਿਲੇ ਹਨ।
ਭਾਜੀ, ਅੱਜ ਬਾਈਕ ਰੈਲੀ ਸ਼ੁਰੂ ਕੀਤੀ ਗਈ ਜੀ, ਕਿੱਦਾਂ ਰਿਸਪੌਂਸ ਲੋਕਾਂ ਦਾ ਵੱਧ ਰਿਹਾ
ਸਾਡੇ ਹਲਕਾ ਸ਼੍ਰੀ anandpursahib ਤੋਂ ਲੋਕ ਸਭਾ ਦੇ ਜਿਹੜੇ ਸਾਡੇ ਉਮੀਦਵਾਰ ਨੇ ਸਰਦਾਰ ਮਾਲਵਿੰਦਰ ਸਿੰਘ ਕੰਗ, ਉਹਨਾਂ ਦੀ ਚੋਣ ਕੰਪੇਨ ਦੇ ਲਈ ਸਾਡੇ ਹਲਕਾ ਵਿਧਾਇਕ ਕੈਬਨਿਟ ਮੰਤਰੀ ਪੰਜਾਬ ਸਰਦਾਰ ਹਰਜੋਤ ਸਿੰਘ ਬੈਂਸ ਜੀ ਦੇ ਅਗਵਾਈ ਦੇ ਵਿੱਚ ਹਲਕਾ ਸ਼੍ਰੀ anandpursahib ਦੇ ਵਿੱਚ ਜੋ ਅੱਜ ਮੋਟਰਸਾਈਕਲ ਰੈਲੀ ਜਿਹੜੀ ਕੱਢੀ ਜਾਣੀ ਹੈ, ਜਿਹਦੇ ਵਿੱਚ ਤਕਰੀਬਨ 50 ਦੇ ਤਕਰੀਬਨ ਜਿਹੜੇ ਪਿੰਡ ਆ ਉਹ ਕਵਰ ਹੋਣਗੇ। ਕੀਰਤਪੁਰ ਸਾਹਿਬ ਤੋਂ ਜਲਫਾ ਮਾਤਾ ਜਿਹੜਾ ਮੰਦਿਰ ਆ ਉੱਥੇ ਤੱਕ ਜਾਣੀ ਹੈ ਔਰ ਬਹੁਤ ਭਾਰੀ ਜਿਹੜਾ ਸੰਖਿਆ ਦੇ ਵਿੱਚ ਨੌਜਵਾਨ ਵੱਖ-ਵੱਖ ਪਿੰਡਾਂ ਦੇ ਵਿੱਚੋਂ ਆਪ ਮੁਹਾਰੇ ਜਿਹੜਾ ਵੱਡੀ ਗਿਣਤੀ 'ਚ ਮੋਟਰਸਾਈਕਲ ਲੈ ਕੇ ਜਿਹੜੇ ਸੈਂਕੜਿਆਂ ਦੀ ਗਿਣਤੀ ਦੇ ਮੋਟਰਸਾਈਕਲ ਆ ਪਹੁੰਚ ਚੁੱਕੇ ਨੇ। ਹਲੇ ਹੋਰ ਵੀ ਜਿਹੜੇ ਮੋਟਰਸਾਈਕਲ ਆ ਉਹ ਪਿੱਛੋਂ ਆ ਰਹੇ ਨੇ ਔਰ ਇੱਕ ਬਹੁਤ ਵੱਡਾ ਰਿਕਾਰਡ ਤੋੜ ਜਿਹੜਾ ਅੱਜ ਮੋਟਰਸਾਈਕਲ ਜਿਹੜੀ ਰੈਲੀ ਹੈ ਉਹ ਅੱਜ ਸਰਦਾਰ ਮਾਲਵਿੰਦਰ ਸਿੰਘ ਜੀ ਦੇ ਹੱਕ ਦੇ ਵਿੱਚ ਸਰਦਾਰ ਹਰਜੋਤ ਸਿੰਘ ਬੈਂਸ ਜੀ ਦੀ ਅਗਵਾਈ ਦੇ ਵਿੱਚ ਅੱਜ ਉਹ ਜਿਹੜਾ ਇੱਥੇ ਕੱਢਿਆ ਜਾਣਾ ਔਰ ਜਿਹਦੇ ਨਾਲ ਕਿ ਜਿਹੜੀ ਹਲਕੇ ਦੇ ਵਿੱਚ ਆਮ ਆਦਮੀ ਪਾਰਟੀ ਜਿਹੜੀ ਹਨੇਰੀ ਆ ਹੋਰ ਤੇਜ਼ ਹੋ ਜਾਣੀ।
ਜੋ ਅੱਜ ਇਹ ਰੈਲੀ ਹੋਣ ਜਾ ਰਹੀ ਹੈ, ਇਹ ਇੱਕ ਇਤਿਹਾਸਕ ਰੈਲੀ ਹੈ ਜੀ। ਇਹ ਸਰਦਾਰ ਹਰਜੋਤ ਸਿੰਘ ਬੈਂਸ ਜਦੋਂ ਤੋਂ ਇੱਥੇ ਕੈਬਨਿਟ ਮੰਤਰੀ ਆਏ, ਉਹਨਾਂ ਦੇ ਕੰਮਾਂ ਨੂੰ ਦੇਖ ਕੇ ਤੇ ਅੱਗੇ ਜਿਹੜਾ ਉਹਨਾਂ ਦੇ ਕੰਮ ਹੈ ਉਹਨਾਂ ਨੂੰ ਦੇਖ ਕੇ ਲੋਕ ਆਪ ਮੁਹਾਰੇ ਇਕੱਠੇ ਹੋ ਰਹੇ ਹਨ। ਤੇ ਸਾਡੇ ਲੋਕ ਸਭਾ ਉਮੀਦਵਾਰ ਸਰਦਾਰ ਮਲਵਿੰਦਰ ਸਿੰਘ ਜੀ ਕੰਗ, ਉਹ ਪੰਜਾਬ ਦੇ ਮੁੱਖ ਸਪੋਕਸਮੈਨ ਨੇ। ਉਹਨਾਂ ਦੇ ਜਿਹੜੀ ਲੋਕਾਂ ਵਿੱਚ ਗਤੀਵਿਧੀਆਂ, ਲੋਕਾਂ ਵਿੱਚ ਆਉਣ ਜਾਣ ਹੈ, ਉਹਨੂੰ ਦੇਖਦੇ ਹੋਏ ਸਾਡੇ ਜਿਹੜੇ ਚੰਗਰ ਜ਼ੋਨ ਦੇ, ਸਾਡੇ ਹਲਕੇ anandpursahib ਦੇ ਜਿੰਨੇ ਵੀ ਵਰਕਰ, ਵਲੰਟੀਅਰ, ਸਾਡੇ ਯੂਥ ਹਰੇਕ ਤਰ੍ਹਾਂ ਦੇ ਆਏ ਹੈ, ਉਹਨਾਂ 'ਚ ਇੰਨਾ ਦੇਖਣ ਨੂੰ ਉਤਸ਼ਾਹ ਮਿਲ ਰਿਹਾ ਹੈ। ਉਹ ਇਹ ਸੋਚ ਰਹੇ ਨੇ ਕਿ ਜਿੱਦਾਂ ਪਹਿਲਾਂ ਭਗਵੰਤ ਮਾਨ ਜੀ ਇਕੱਲੇ ਹੀ ਸੈਂਟਰ 'ਚ ਬੋਲਦੇ ਹੁੰਦੇ ਸੀ ਲੋਕ ਸਭਾ 'ਚ, ਹੁਣ ਸਾਡਾ ਇੱਕ ਜਿਹੜਾ ਮੁੱਦਾ ਹੈ ਜੀ 13-0 ਕਰਕੇ ਆਪਾਂ ਇੱਥੋਂ ਭੇਜੀਏ ਤਾਂ ਕਿ ਜਿਹੜੀ ਉਹ ਆਵਾਜ਼ ਇੱਕ ਹੋਰ ਬੁਲੰਦ ਉੱਠੇ, ਸਾਡੇ ਪੰਜਾਬ ਦੇ ਜਿਹੜੇ ਮੁੱਦੇ ਹੈ ਉੱਥੇ ਉਹ ਵਧੀਆ ਵੱਧ ਚੜ੍ਹ ਕੇ ਉੱਠਣ ਜੀ। ਜਿਵੇਂ ਸਾਡੇ 8000 ਕਰੋੜ ਰੁਪਇਆ ਰੋਕ ਕੇ ਰੱਖਿਆ ਹੋਇਆ ਜੀ, ਸਾਡੇ ਹੋਰ ਫਸਲੀ ਜਿਹੜੇ MSP ਦੀਆਂ ਸਮੱਸਿਆਵਾਂ ਮੈਂ, ਸਾਨੂੰ ਇਹੋ ਜਿਹੇ ਲੀਡਰ ਚਾਹੀਦੇ ਜਿਹੜੇ ਸਾਡੇ ਪੰਜਾਬ ਦੀ ਆਵਾਜ਼ ਉੱਥੇ ਕੇਂਦਰ 'ਤੇ ਚੱਕਣ। ਤੇ ਇਹ ਜਿਹੜਾ ਇੱਕ ਰੈਲੀ ਹੈ, ਇੱਕ ਮੂੰਹ ਤੋੜ ਜਵਾਬ ਹੋਏਗਾ ਭਾਜਪਾ ਵਾਸਤੇ।